ਪਹਿਲਾਂ ਦੀਆਂ ਸਰਕਾਰਾਂ ਚੋਂ ਕਿਸੇ ਨੇ ਪਿੰਡਾਂ 'ਚ ਆ ਕੇ ਇਹ ਗੱਲ ਕਹਿਣ ਦੀ ਜੁਰਤ ਨਹੀਂ ਕੀਤੀ ਕਿ ਅਸੀਂ ਨਸ਼ੇ ਦੇ ਖਿਲਾਫ ਹਾਂ, ਸਾਡੀ ਸਰਕਾਰ ਨਸ਼ੇ ਦੇ ਖਿਲਾਫ ਹੈ। ਇਹ ਪਹਿਲੀ ਵਾਰ ਹੋਇਆ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਗਿਆ, ਯੁੱਧ ਨਸ਼ਿਆਂ ਵਿਰੁੱਧ। ਤਾਂ ਇਸੇ ਯੁੱਧ ਨੂੰ ਅੱਗੇ ਵਧਾਉਂਦੇ ਹੋਏ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਤਾਂ ਹਲਕਾ ਘਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਦੇ ਵੱਲੋਂ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਆਯੋਜਿਤ ਕੀਤੇ ਗਏ ਤੇ ਨਾਲ ਹੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਲੋਕਾਂ ਦੇ ਸਾਹਮਣੇ ਇਹ ਗੱਲ ਕਹਿ ਦਿੱਤੀ ਕਿ ਇੱਕ ਸਿਰਫ ਤਾਂ ਸਿਰਫ ਆਮ ਆਦਮੀ ਪਾਰਟੀ ਹੈ ਜਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਖਾਤਮੇ ਦੇ ਲਈ ਯੁੱਧ ਛੇੜਿਆ ਗਿਆ, ਜੋ ਕਿ ਕਾਰਗਰ ਵੀ ਸਿੱਧ ਹੋ ਰਿਹਾ। ਤਾਂ ਹਲਕਾ ਘਨੌਰ ਤੋਂ ਆਮ ਆਦਮੀ ਪਾਰਟੀ ਦੇ MLA ਗੁਰਲਾਲ ਘਨੌਰ ਦੇ ਵੱਲੋਂ ਬਹਾਵਲਪੁਰ, ਮਗਰ, ਲੰਜਾ ਤੇ ਬਘੌਰਾ ਪਿੰਡ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਲੋਕਾਂ ਦਾ ਵੀ ਇਸ ਪ੍ਰੋਗਰਾਮ ਨੂੰ ਵੀ ਤੇ ਇਸ ਮੁਹਿੰਮ ਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਸਰਕਾਰ ਜਿਹੜੀ ਹੁੰਦੀ ਆ ਲੋਕਾਂ ਦੇ ਸਹਿਯੋਗ ਦੇ ਨਾਲ ਬਣਦੀ ਆ। ਪ੍ਰਸ਼ਾਸਨ ਜੇਕਰ ਕੋਈ ਕੰਮ ਕਰਦਾ, ਉਸ ਨੂੰ ਨੇਪਰੇ ਚੜ੍ਹਦਾ, ਤਾਂ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੁੰਦਾ। ਤਾਂ ਨਸ਼ਾ ਇੱਕ ਅਜਿਹੀ ਅਲਾਮਤ ਆ ਜਿਸ ਨੂੰ ਜੜ ਤੋਂ ਪੱਟ ਕੇ ਸੁੱਟਣ ਦੇ ਲਈ ਲੋਕਾਂ ਦਾ ਸਾਥ ਬਹੁਤ ਜ਼ਰੂਰੀ ਆ। ਤਾਂ ਲੋਕਾਂ ਦਾ ਸਹਿਯੋਗ ਮਿਲਿਆ। ਇਸ ਮੌਕੇ ਪ੍ਰੋਗਰਾਮ ਦੇ ਵਿੱਚ ਸੰਬੋਧਨ ਕਰਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਤੇ ਇਸ ਮੌਕੇ ਪਿੰਡਾਂ ਦੇ ਸਰਪੰਚ, ਪੰਚ ਤੇ ਹੋਰ ਮੈਂਬਰ ਸਹਿਬਾਨ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ, ਉਹਨਾਂ ਦੇ ਵੱਲੋਂ ਵੀ ਕੀ ਕੁਝ ਕਿਹਾ ਗਿਆ ਉਹ ਵੀ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ MLA ਗੁਰਲਾਲ ਘਨੌਰ ਦੇ ਵੱਲੋਂ ਜੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ ਉਹ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ।
ਧੰਨਵਾਦ ਜੀ। ਇਸ ਟਾਈਮ ਆਪਾਂ ਪਿੰਡ ਭਗੌਰੇ ਦੇ ਵਿੱਚ ਖੜੇ ਹਾਂ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨਾਂ ਨੂੰ, ਜਿਹੜੇ ਹੋਰ ਸਾਡੇ ਚਿੰਤਤ ਲੋਕ ਨੇ, ਜਿਹੜੇ ਚਾਹੁੰਦੇ ਨੇ ਵੀ ਸਾਡਾ ਜਿਹੜਾ ਸਮਾਜ ਹੈ ਉਹ ਸਾਫ਼ ਸੁਥਰਾ ਹੋਵੇ, ਤੇ ਪਿੰਡਾਂ ਦੇ ਵਿੱਚ ਤਕਰੀਬਨ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਵੀ ਜਿਹੜਾ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਇੱਕ ਖੇਡ ਗਰਾਊਂਡ ਜਿਹੜਾ ਬਣਾਇਆ ਜਾ ਰਿਹਾ। ਸੋ ਭਗੌਰੇ ਦੇ ਵਿੱਚ ਵੀ ਤਕਰੀਬਨ ਜਿਹੜਾ ਵਾਲੀਬਾਲ ਗਰਾਊਂਡ ਬਣ ਕੇ ਤਿਆਰ ਆ। ਮਗਰ ਦੇ ਵਿੱਚ ਗਏ ਸੀ ਆਪਾਂ, ਲੰਜਾਂ ਦੇ ਵਿੱਚ ਗਏ ਸੀ, ਬਹਾਵਲਪੁਰ ਗਏ ਸੀ, ਹੋਰ ਵੀ ਜਿਹੜਾ ਪਿੰਡਾਂ ਦੇ ਵਿੱਚ ਗਏ ਆ, ਤਕਰੀਬਨ ਵਾਲੀਬਾਲ ਦੇ ਗਰਾਊਂਡ ਜਿਹੜੇ ਬਣ ਕੇ ਤਿਆਰ ਨੇ। ਮੈਂ ਤੁਹਾਨੂੰ ਜਾਣਕਾਰੀ ਦੱਸਦਾ ਵੀ ਆਪਣੇ ਕੋਲ ਤਕਰੀਬਨ ਇੱਕ ਸੌ ਪਝੱਤਰ ਪੰਚਾਇਤਾਂ ਨੇ, ਤਕਰੀਬਨ ਸੱਠ ਸੱਤਰ ਕੁ ਪਰਸੈਂਟ ਜਿਹੜੀਆਂ ਗਰਾਊਂਡਾਂ ਉਹ ਬਣ ਕੇ ਤਿਆਰ ਨੇ। ਜਿਹੜੀਆਂ ਰਹਿੰਦੀਆਂ ਗਰਾਊਂਡਾਂ ਨੇ ਉਹ ਵੀ ਆਪਾਂ ਜਲਦੀ ਤਿਆਰ ਕਰ ਦਿਆਂਗੇ। ਕੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਹਰ ਇੱਕ ਪਿੰਡ ਦੇ ਵਿੱਚ ਇੱਕ ਗਰਾਊਂਡ ਬਣਾਉਣ ਦੀ ਜਿਹੜੀ ਅਨਾਉਂਸਮੈਂਟ ਕੀਤੀ। ਆਪਣੇ ਹਲਕੇ ਦੇ ਵਿੱਚ ਵੀ ਤਕਰੀਬਨ ਇੱਕ ਤਾਂ ਆਪਾਂ ਇੱਕ ਸੌ ਸੱਤਰ ਜਿਹੜੀਆਂ ਬਣਾ ਦਿੱਤੀਆਂ, ਸੋ ਜਿਹੜੀਆਂ ਵੱਡੀਆਂ ਗਰਾਊਂਡਾਂ ਕੋਈ ਪੈਂਤੀ ਚਾਲੀ, ਉਹ ਵੀ ਆਪਾਂ ਜਲਦੀ ਜਿਹੜਾ ਸ਼ੁਰੂ ਕਰ ਦਿਆਂਗੇ। ਸੋ ਘਨੌਰ ਦੇ ਵਿੱਚ ਜਿਹੜਾ ਜਿਮਨੇਜ਼ਮ ਹਾਲ ਹੈ ਕਾਲਜ ਦੇ ਵਿੱਚ, ਯੂਨੀਵਰਸਿਟੀ ਕਾਲਜ ਘਨੌਰ ਦੇ ਵਿੱਚ, ਉੱਥੇ ਕੁਸ਼ਤੀ ਅਖਾੜਾ ਵੀ ਹੈ, ਕਬੱਡੀ ਦਾ ਗਰਾਊਂਡ ਵੀ ਹੈ, ਖੋ ਖੋ ਦਾ ਗਰਾਊਂਡ ਵੀ ਹੈ। ਸੋ ਜਿਹੜਾ ਕੁਸ਼ਤੀ ਅਖਾੜਾ ਉਹ ਮੈਟ ਵਾਲਾ, ਸੋ ਕਬੱਡੀ ਵੀ ਜਿਹੜੀ ਮੈਟ ਵਾਲੀ ਹੈ। ਸੋ ਮੈਂ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਜਿਹੜਾ ਘਨੌਰ ਸਟੇਡੀਅਮ ਦੇ ਵਿੱਚ ਜ਼ਰੂਰ ਲੈ ਕੇ ਜਾਓ, ਉੱਥੇ ਕੋਚ ਸਾਹਿਬਾਨ ਨੇ। ਅੱਜ ਅਸੀਂ ਬਘੌਰੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਸ ਦਾ ਅਸੀਂ ਪ੍ਰੋਗਰਾਮ ਕੀਤਾ। ਸੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਸਨ of Gurnam Singh, ਪਿੰਡ ਬਹਾਵਲਪੁਰ।
ਅੱਜ MLA ਸਾਹਿਬ ਨੇ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਤੁਹਾਡੇ ਪਿੰਡ ਪਹੁੰਚੇ ਸੀ, ਕੀ ਕਹਿਣਾ ਚਾਹੁੰਦੇ?
ਅਸੀਂ MLA ਸਾਹਿਬ ਦਾ ਕੀ ਸਾਰੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਐਡੀ ਵੱਡੀ ਮੁਹਿੰਮ ਤੋਰੀ ਹੈ ਨਸ਼ੇ ਵਿਰੁੱਧ ਆ, ਕਿ ਪੰਜਾਬ ਦੀ ਇੱਕ ਨਸ਼ਾ ਤਾਂ ਜਿਹੜਾ ਕਰ ਰਿਹਾ ਕਰ ਰਿਹਾ, ਇੱਕ ਪੰਜਾਬ ਨਾਲ ਸਾਰੇ ਭਾਰਤ ਕਿਆ ਸਾਰੇ ਕੁੱਲ ਦੁਨੀਆ 'ਚ ਬਦਨਾਮ ਹੋਇਆ ਵੀ ਪੰਜਾਬ 'ਚ ਨਸ਼ਾ ਬਹੁਤ ਹੈ, ਬਹੁਤ ਨਸ਼ਾ ਵੀ। ਇਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ MLA ਸਾਹਿਬ ਦਾ, ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਵੀ ਐਡੇ ਬੜੇ ਮਹਾਰਥੀਆਂ ਨੂੰ ਅੰਦਰ ਜੇਲ੍ਹਾਂ 'ਚ ਗੇਰ ਰਹੇ ਨੇ। ਇਹ ਬੜੀ ਬਹੁਤ ਵਧੀਆ ਸੋਚ ਹੈ, ਨਵੀਂ ਪੀੜ੍ਹੀ ਬਚ ਜੂਗੀ ਨਸ਼ੇ ਤੋਂ। ਯਾਨੀ ਨਵੀਂ ਪੀੜ੍ਹੀ ਨਸ਼ੇ 'ਚ ਲੱਗ ਕੇ ਨਾ ਉਹਨਾਂ ਨੂੰ ਨੌਕਰੀਆਂ ਦਾ ਫਿਕਰ, ਨਾ ਆਪਣੇ ਬੱਚਿਆਂ ਦਾ, ਨਾ ਆਪਣੇ ਵਿਆਹ ਦਾ, ਨਾ ਆਪਣੇ ਮਾਂ ਬਾਪ ਦਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਅੱਜ ਜਿਵੇਂ ਖੇਡਾਂ ਨੂੰ ਪ੍ਰਫੁੱਲਿਤ ਕਰ ਰਹੀ ਹੈ ਸਰਕਾਰ, ਕਿਵੇਂ ਦੇਖਦੇ ਹੋ?
ਇੱਕ ਤਾਂ ਨਸ਼ਾ ਵਿਰੁੱਧ ਇਹ ਬਹੁਤ ਵਧੀਆ ਗੱਲ ਹੈ। ਉਹ ਤੋਂ ਬਾਅਦ ਜੇ ਬੱਚਾ ਨਸ਼ੇ ਤੋਂ ਹਟੂਗਾ, ਖੇਡਾਂ ਵੱਲ ਨੂੰ ਜਾਊਗਾ, ਜੇ ਖੇਡਾਂ ਵੱਲ ਨੂੰ ਜਾਊਗਾ, ਨਸ਼ੇ ਵੱਲ ਨਹੀਂ ਆਊਗਾ। ਇਹ ਦੋਨੇ ਉਪਰਾਲੇ ਬਹੁਤ ਵਧੀਆ ਨੇ ਸਰਕਾਰ ਦੇ।
ਤੁਹਾਡਾ ਪਿੰਡ ਪੂਰੀ ਤਰ੍ਹਾਂ ਮੁਕਤ ਹੈ ਜੀ, ਨਸ਼ਾ ਮੁਕਤ ਹੈ ਤੁਹਾਡਾ ਪਿੰਡ?
ਇੱਕ ਪਾਸੇ।
ਸਾਡਾ ਪਿੰਡ ਤਕਰੀਬਨ ਤਕਰੀਬਨ ਹੈ ਤਾਂ ਨਸ਼ਾ ਮੁਕਤ ਹੈ, ਮਾੜੀ ਮੋਟੀ ਪੈਗ ਸੈਗ ਕੋਈ ਬੀਰ ਬੂਰ ਕੋਈ ਲਾ ਲੈਂਦਾ, ਦੂਜੇ ਦੂਜੇ ਨਸ਼ੇ ਤੋਂ ਨਸ਼ਾ ਮੁਕਤ ਹੈ, ਨਾ ਫੀਮ, ਨਾ ਭੁੱਕੀ, ਨਾ ਇਹ ਚਿੱਟਾ, ਨਾ ਕੁਛ, ਇਹ ਤੋਂ ਨਸ਼ਾ ਮੁਕਤ ਹੈ। ਇੱਕ ਵੀ ਬੱਚਾ ਨਹੀਂ ਹੈਗਾ ਸਾਡੇ ਇੱਥੇ ਇੱਦਾਂ ਦਾ।
ਤਾਂ ਤੁਸੀਂ ਸੁਣਿਆ MLA ਸਾਹਿਬ ਦੇ ਵੱਲੋਂ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ, ਸੰਦੇਸ਼ ਵੀ ਦਿੱਤਾ, ਅਪੀਲ ਵੀ ਕੀਤੀ ਆ ਲੋਕਾਂ ਨੂੰ, ਤੇ ਨਾਲ ਹੀ ਪੰਚ, ਸਰਪੰਚ ਤੇ ਹੋਰ ਮੈਂਬਰ ਸਹਿਬਾਨ ਵੀ ਲੋਕਾਂ ਦਾ ਸਾਥ ਮਿਲਣ ਤੇ ਧੰਨਵਾਦ ਵੀ ਕਰਦੇ ਹੋਏ ਨਜ਼ਰ ਆਏ ਨੇ। ਤਾਂ ਵਾਕਈ ਹੀ ਨਸ਼ੇ ਦੇ ਖਾਤਮੇ ਲਈ ਸਭ ਨੂੰ ਇਕਜੁੱਟ ਹੋ ਕੇ ਹੀ ਚੱਲਣ ਦੀ ਲੋੜ ਆ, ਤਾਂ ਜੋ ਪੰਜਾਬ ਮੁੜ ਤੋਂ ਇੱਕ ਰੰਗਲਾ ਪੰਜਾਬ ਬਣ ਸਕੇ, ਕਿਉਂਕਿ ਨੌਜਵਾਨ ਜਿਹੜੇ ਨੇ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ। ਜਿਸ ਤਰੀਕੇ ਦੇ ਨਾਲ ਗੁਰਲਾਲ ਘਨੌਰ ਦੇ ਵੱਲੋਂ ਦੱਸਿਆ ਗਿਆ ਕਿ ਘਨੌਰ ਦੇ ਵਿੱਚ ਖੇਡ ਗਰਾਊਂਡ ਬਣਾਇਆ ਗਿਆ, ਖੇਡਾਂ ਦੇ ਨਾਲ ਜੋੜਿਆ ਜਾ ਰਿਹਾ, ਕਿਉਂਕਿ ਖੁਦ ਗੁਰਲਾਲ ਘਨੌਰ ਇੱਕ ਕਬੱਡੀ ਦੇ ਖਿਡਾਰੀ ਸੀ, ਕਬੱਡੀ ਦੇ ਖਿਡਾਰੀ ਰਹੇ ਨੇ, ਤਾਂ ਖੇਡ ਦੇ ਨਾਲ ਜੁੜੇ ਹੋਏ ਨੇ, ਧਰਤੀ ਦੇ ਨਾਲ ਜੁੜੇ ਹੋਏ ਨੇ, ਮਿੱਟੀ ਦੇ ਨਾਲ ਜੁੜੇ ਹੋਏ ਨੇ, ਤਾਂ ਕਰਕੇ ਹੀ ਬਾਕੀ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਰਹਿਤ ਜ਼ਿੰਦਗੀ ਬਿਤਾ ਕੇ ਖੇਡਾਂ ਵੱਲ ਜਾਗਰੂਕ ਕਰਦੇ ਹੋਏ ਨਜ਼ਰ ਆਉਂਦੇ ਨੇ।